ਜਿਵੇਂ ਅੱਜ ਆਪਣਾ ਹਾਲ ਹੈ, ਆਪਾਂ ਜ਼ਿੰਦਗੀ ਬਣਾਉਂਦੇ ਬਣਾਉਂਦੇ ਜ਼ਿੰਦਗੀ ਜਿਉਣੀ ਹੀ ਭੁੱਲ ਗਏ। ਸਾਰੀ ਜ਼ਿੰਦਗੀ ਆਪਾਂ ਜ਼ਿੰਦਗੀ ਬਣਾਉਣ ਦੇ ਚੱਕਰ 'ਚ ਹੀ ਤੁਰੇ ਫਿਰਦੇ ਹਾਂ। ਬਸ ਜੀ ਮੈਂ ਪੈਰਾਂ ਸਿਰ ਹੋ ਜਾ, ਪੈਰਾਂ ਸਿਰ ਹੋ ਜਾ। ਤੁਹਾਡੀਆਂ ਗੱਲਾਂ ਸੁਣ, ਪਤਾ ਨਹੀਂ ਕਿਹੜੇ ਪੈਰ ਭਾਲਦੇ। ਮਾੜਾ ਜਿਹਾ ਸੈੱਟ ਹੋ ਜਾਈਏ ਬਾਬਾ ਜੀ, ਬਸ ਪਤਾ ਨਹੀਂ ਕਿਹੜੀਆਂ ਸੈਟਿੰਗਾਂ ਕਰਦੇ ਫਿਰਦੇ। ਫਲਾਣਾ ਸੈੱਟ ਹੋ ਗਿਆ ਜੀ, ਬਸ ਮੈਂ ਵੀ ਸੈੱਟ ਹੋ ਜਾ ਥੋੜਾ ਜਿਹਾ। ਬਸ ਸੈੱਟ ਸੈੱਟ ਹੁੰਦੇ ਆਪਾਂ ਪੂਰੇ ਹੀ ਸੈੱਟ ਹੋ ਜਾਂਦੇ। ਦੇਖਿਆ ਸੀਮੈਂਟ ਸੈੱਟ ਹੋਇਆ, ਉਹ ਹਾਲ ਬਣ ਜਾਂਦਾ। ਜਦੋਂ ਸੀਮੈਂਟ ਸੈੱਟ ਹੋ ਗਿਆ, ਕੋਈ ਸਿਆਣਾ ਮਿਸਤਰੀ ਬੈਠਾ ਹੋਊਗਾ, ਉਹ ਕਿਸੇ ਕੰਮ ਨਹੀਂ ਆਉਂਦਾ, ਫਿਰ ਘਾਣੀ ਚੱਕਣਾ ਪੈਂਦਾ। ਇੰਨਾ ਮਨਾ ਸੈੱਟ ਹੋ ਜੀ ਕਿਤੇ। ਜ਼ਿੰਦਗੀ ਆਈ ਕਿਹੜੇ ਵੇਲੇ ਸਾਡੇ ਸਰੀਰ 'ਚ, ਜਿਉਂ ਕੇ ਵੀ ਚਲੇਗੀ, ਸਾਨੂੰ ਪਤਾ ਹੀ ਨਹੀਂ ਲੱਗਦਾ।